ਆਖਿਰਕਾਰ ਸੁਖਬੀਰ ਸਿੰਘ ਬਾਦਲ ਦੀ ਤੇ ਡੇਰਾ ਬਿਆਸ ਮੁਖੀ ਦੀ ਮੀਟਿੰਗ ਤੇ ਉਸ ਮੀਟਿੰਗ ਦੇ ਵਿੱਚ, ਉਸ ਗੁਪਤ ਮੀਟਿੰਗ ਦੇ ਵਿੱਚ ਕਿਹੜੀਆਂ ਗੱਲਾਂ ਹੋਈਆਂ ਤੇ ਸੁਖਬੀਰ ਸਿੰਘ ਬਾਦਲ ਦਾ ਕੀ ਜਵਾਬ ਹੈ, ਤੇ ਉਸ ਤੋਂ ਬਾਅਦ ਨਵੀਂ ਪਰਤ ਖੁੱਲੀ ਹੈ ਗਿਆਨੀ ਹਰਪ੍ਰੀਤ ਸਿੰਘ ਤੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਵਿਚਕਾਰ ਮੀਟਿੰਗ। ਦੋਵਾਂ ਮੀਟਿੰਗਾਂ ਦੇ ਵਿੱਚ ਕੀ ਹੋਇਆ, ਸੁਖਬੀਰ ਸਿੰਘ ਬਾਦਲ ਨੇ ਡੇਰਾ ਮੁਖੀ ਤੋਂ ਕੀ ਜਵਾਬ ਦਿੱਤਾ ਹੈ, ਡੇਰਾ ਮੁਖੀ ਨੇ ਉਹਨਾਂ ਨੂੰ ਕੀ ਕਿਹਾ, ਆਖਿਰਕਾਰ ਬੀਜੇਪੀ ਅਕਾਲੀ ਦਲ ਦਾ ਕੀ ਗੱਠਜੋੜ ਹੋਣ ਜਾ ਰਿਹਾ ਹੈ, ਇਹ ਸਾਰੀਆਂ ਚਰਚਾਵਾਂ ਨੂੰ ਲੈ ਕੇ ਬਾਜ਼ਾਰ ਗਰਮ ਹੈ। ਇਹਦੇ ਬਾਰੇ ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਣੀ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਹਰ ਰੋਜ਼ ਘੁੰਮਣ ਘੇਰੀਆਂ 'ਚ। ਬੀਤੀ ਕੱਲ ਖਬਰ ਆਈ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰ ਗੁਰਿੰਦਰ ਸਿੰਘ ਢਿੱਲੋਂ ਅਚਾਨਕ ਤਖਤ ਸ੍ਰੀ ਦਮਦਮਾ ਸਾਹਿਬ ਦੇ ਕਾਰਜਕਾਰੀ ਕਹਿ ਲਈਏ, ਕਾਇਮ ਮੁਕਾਮ ਕਹਿ ਲਈਏ, ਕੀ ਕਹਿ ਲਈਏ ਸਾਨੂੰ ਨਹੀਂ ਹੁਣ ਪਤਾ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਦੀਆਂ ਪੌੜੀਆਂ ਚੜ੍ਹੇ। ਉਸ ਤੋਂ ਬਾਅਦ ਚਰਚਾ ਦਾ ਬਾਜ਼ਾਰ ਇੱਕੋ ਦਮ ਭਖ ਗਿਆ ਕਿ ਆਖਰਕਾਰ ਮੀਟਿੰਗ ਹੋਈ। ਫਿਰ ਸੁਰਜੀਤ ਸਿੰਘ ਰੱਖੜਾ ਵੀ ਉੱਥੇ ਸੀ। ਹੁਣ ਚਰਚਾ ਇਹ ਹੈ ਕਿ ਕੀ ਰੱਖੜਾ ਦੀ ਕੋਈ ਭੂਮਿਕਾ ਸੀ ਇਸ ਮੁਲਾਕਾਤ ਦੇ ਵਿੱਚ। ਇਸ ਸਾਰੇ ਕਾਸੇ ਬਾਰੇ ਤੁਹਾਨੂੰ ਪੂਰੀ ਡਿਟੇਲ ਦੇਣੀ ਹੈ। ਆਪਾਂ ਗਿਆਨੀ ਹਰਪ੍ਰੀਤ ਸਿੰਘ ਤੇ ਡੇਰਾ ਬਿਆਸ ਮੁਖੀ ਦੀ ਮੀਟਿੰਗ ਦੀ ਚਰਚਾ ਬਾਅਦ ਚ ਕਰਦੇ ਹਾਂ। ਪਹਿਲਾਂ ਆਪਾਂ ਕਰਦੇ ਹਾਂ ਕਿ ਜਿਹੜੀ ਗੁਪਤ ਮੀਟਿੰਗ ਗੁੜਗਾਉਂ ਵਾਲੇ ਫਾਰਮ ਹਾਊਸ ਤੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਗੁੜਗਾਉਂ ਦੇ ਵਿੱਚ ਫਾਰਮ ਹਾਊਸ ਹੈ, ਜਿਹੜੀ ਮੀਟਿੰਗ ਉੱਥੇ ਹੋਈ ਹੈ, ਉਹਦੇ ਵਿੱਚ ਕੀ ਵਾਪਰਿਆ। ਉੱਥੇ ਸੁਖਬੀਰ ਬਾਦਲ ਤੋਂ ਇਲਾਵਾ ਤੇ ਡੇਰਾ ਮੁਖੀ ਬਿਆਸ ਤੋਂ ਇਲਾਵਾ ਕੁਝ ਹੋਰ ਲੋਕ ਵੀ ਸੀ, ਬੜੇ ਅਹਿਮ ਲੋਕ ਸੀ। ਪਹਿਲੇ ਤਾਂ ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ ਤੇ ਮਾਝੇ ਦੇ ਜਰਨੈਲ ਵਜੋਂ ਜਾਣੇ ਜਾਂਦੇ ਵਿਕਰਮ ਸਿੰਘ ਮਜੀਠੀਆ ਹੋਰੀ ਮੌਜੂਦ ਸੀ। ਵਿਕਰਮ ਸਿੰਘ ਮਜੀਠੀਆ ਉਹ ਨੇ ਕਿ ਜਿਹੜੇ ਡੇਰਾ ਬਿਆਸ ਹੋਣਾ ਜਿਹੜਾ ਪਰਿਵਾਰ ਹੈ ਮੁਖੀ ਦਾ, ਉਹਦੇ ਜਵਾਈ ਨੇ, ਕਿਉਂਕਿ ਜੋ ਧਰਮ ਪਤਨੀ ਨੇ ਵਿਕਰਮ ਮਜੀਠੀਆ ਦੀ, ਉਹ ਉਸ ਖਾਨਦਾਨ ਨਾਲ ਸੰਬੰਧ ਰੱਖਦੇ। ਦੂਜਾ ਵਿਕਰਮ ਮਜੀਠੀਆ ਹੋਰਾਂ ਦੀ ਭੈਣ ਤੇ ਸੁਖਬੀਰ ਸਿੰਘ ਬਾਦਲ ਹੋਣਾ ਦੀ ਪਤਨੀ ਤੇ ਲੋਕ ਸਭਾ ਮੈਂਬਰ ਬਠਿੰਡਾ ਬੀਬਾ ਹਰਸਿਮਰਤ ਕੌਰ ਬਾਦਲ, ਇਹ ਚਾਰ ਵਿਅਕਤੀ ਉੱਥੇ ਮੌਜੂਦ ਸੀ। ਬੰਦ ਕਮਰਾ ਮੀਟਿੰਗ ਹੋਈ, ਪਰ ਮੀਟਿੰਗ ਦੇ ਵਿੱਚ ਵਿਕਰਮ ਮਜੀਠੀਆ ਨਹੀਂ ਸੀ, ਉਹ ਬਾਹਰ ਬੈਠੇ ਹੋਏ ਸੀ। ਅੰਦਰ ਤਿੰਨ ਲੋਕ ਸੀ, ਸੁਖਬੀਰ ਸਿੰਘ ਬਾਦਲ, ਡੇਰਾ ਮੁਖੀ ਬਿਆਸ ਤੇ ਬੀਬਾ ਹਰਸਿਮਰਤ ਕੌਰ ਬਾਦਲ, ਇਹ ਤਿੰਨੇ ਜਾਣੇ ਅੰਦਰ ਸੀ। ਇਹ ਮੀਟਿੰਗ ਤੋਂ ਬਾਅਦ, ਇਹ ਮੀਟਿੰਗ ਮੀਡੀਆ ਰਿਪੋਰਟਸ ਦੇ ਅੰਦਰ ਜਦੋਂ ਇਹ ਆਈ, ਮੀਡੀਆ ਦੇ ਅੰਦਰ ਇਹ ਇਹਦੀ ਕਨਾਫੂਸੀ ਸ਼ੁਰੂ ਹੋਈ ਤਾਂ ਇਹਦੇ ਪਿੱਛੇ ਜਾਣ ਦੀ ਕੋਸ਼ਿਸ਼ ਕੀਤੀ ਗਈ ਕਿ ਆਖਰਕਾਰ ਇਹਦੇ ਵਿੱਚ ਹੈ ਕੀ, ਕੀ ਸੱਚਾਈ ਹੈ। ਮੀਟਿੰਗ ਬਾਰੇ ਜਾਣਕਾਰ ਹਲਕੇ ਇਸ ਗੱਲ ਦੀ ਹਾਮੀ ਭਰਦੇ ਆ ਕਿ ਇਹ ਮੀਟਿੰਗ ਹੋਈ ਹੈ, ਗੁੜਗਾਉਂ ਦੇ ਵਿੱਚ ਹੋਈ ਹੈ। ਲਗਭਗ ਇੱਕ ਘੰਟੇ ਤੋਂ ਇੱਕ ਡੇਢ ਘੰਟੇ ਦੇ ਤੱਕ ਇਹ ਮੀਟਿੰਗ ਚੱਲੀ ਹੈ। ਇਹ ਮੀਟਿੰਗ ਬੰਦ ਕਮਰਾ ਸੀ, ਇਹਦੇ ਵਿੱਚ ਵਿਕਰਮ ਮਜੀਠੀਆ ਵੀ ਸ਼ਾਮਲ ਨਹੀਂ ਸੀ।
ਵਿਕਰਮ ਮਜੀਠੀਆ ਦੇ ਨਾਂ ਸ਼ਾਮਲ ਹੋਣਾ ਸ਼ਾਮਲ ਹੋਣਾ ਕੋਈ ਵੱਡਾ ਮਾਇਨੇ ਨਹੀਂ ਰੱਖਦਾ। ਮੀਟਿੰਗ ਮਾਇਨੇ ਰੱਖਦੀ ਹੈ ਸੁਖਬੀਰ ਸਿੰਘ ਬਾਦਲ ਤੇ ਡੇਰਾ ਬਿਆਸ ਦੇ ਮੁਖੀ ਦੀ। ਇਹਦੇ ਵਿੱਚ ਕੀ ਹੈ, ਇਹ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦਾ। ਉਸ ਤੋਂ ਪਹਿਲਾਂ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਜਿਹੜੀ ਮੀਟਿੰਗ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਡੇਰਾ ਬਿਆਸ ਮੁਖੀ ਅਚਾਨਕ ਮਿਲਦੇ ਨੇ। ਇਹਦੇ ਕੰਟੈਸਟ ਨੂੰ ਸਮਝਣ ਦੀ ਲੋੜ ਆ। ਹੁਣ ਸੁਰਜੀਤ ਸਿੰਘ ਰੱਖੜਾ ਵਾਲੀ ਜਿਹੜੀ ਉਹ ਗੱਲ ਸਾਹਮਣੇ ਆ ਰਹੀ ਆ, ਉਹ ਮੀਡੀਆ ਰਿਪੋਰਟਸ ਦੇ ਅੰਦਰ ਇਹ ਆ ਰਹੀ ਹੈ ਕਿ ਸੁਰਜੀਤ ਸਿੰਘ ਰੱਖੜਾ ਤੇ ਉਹਨਾਂ ਦੇ ਭਰਾ ਚਰਨਜੀਤ ਸਿੰਘ ਰੱਖੜਾ, ਜਿਹੜੇ ਦੋਵੇਂ ਕਿਉਂਕਿ ਉਹ ਓਮ ਪ੍ਰਕਾਸ਼ ਚੌਟਾਲਾ ਚੜ੍ਹਾਈ ਕਰ ਗਏ ਨੇ, ਉਹਨਾਂ ਦਾ ਅਫਸੋਸ ਪ੍ਰਗਟ ਕਰਨ ਲਈ ਚੌਟਾਲੇ ਗਏ ਹੋਏ ਸੀ ਤੇਜਾ ਗੇੜਾ ਫਾਰਮ ਦੇ ਉੱਤੇ। ਉਹ ਉੱਥੋਂ ਵਾਪਸ ਆ ਰਹੇ ਸੀ ਤਾਂ ਉਹ ਰਾਹ 'ਚ ਰੁਕ ਗਏ। ਅਚਾਨਕ ਉੱਥੇ ਜਿਹੜਾ ਕਿ ਡੇਰਾ ਬਿਆਸ ਮੁਖੀ ਆਏ, ਉਹ ਪਹਿਲਾਂ ਹੈਲੀਕਾਪਟਰ ਦੇ ਰਾਹੀਂ ਆਏ, ਉਸ ਤੋਂ ਬਾਅਦ ਬਾਕਾਰ ਉਹ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੱਕ ਪਹੁੰਚੇ। ਉਸ ਤੋਂ ਬਾਅਦ ਸੁਰਜੀਤ ਸਿੰਘ ਰੱਖੜਾ ਹੁਣੀ ਕਹਿੰਦੇ ਕਿ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਅਚਾਨਕ ਗਏ ਸੀ ਤੇ ਅਚਾਨਕ ਹੀ ਡੇਰਾ ਬਿਆਸ ਮੁਖੀ ਉੱਥੇ ਆ ਗਏ। ਹੁਣ ਇਹਦੇ ਦੋ ਕੰਟੈਸਟ ਸਾਹਮਣੇ ਆਏ। ਪਹਿਲੀ ਮੀਟਿੰਗ ਨੂੰ ਦੂਜੀ ਮੀਟਿੰਗ ਨਾਲ ਜੋੜਿਆ ਜਾਵੇ ਤੇ ਇਸ ਸਾਰੇ ਕਾਸੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ। ਦਰਅਸਲ ਦੇਖੋ, ਭਾਰਤ ਦੇ ਅੰਦਰ ਪੰਜਾਬ ਦੀ ਭੂਗੋਲਿਕ ਭੂਗੋਲਿਕ ਸਥਿਤੀ, ਜੀਓਗ੍ਰਾਫੀਕਲ ਸਥਿਤੀ, ਪੰਜਾਬ ਦੇ ਅੰਦਰ ਜਿਹੜਾ ਕਹਿ ਲਈਏ ਕਿ ਐਥੀਕਲ ਜਿਹੜਾ ਐਥਿਕ ਗਰੁੱਪ ਹੈ, ਉਹ ਪੰਜਾਬ ਦੇ ਅੰਦਰ ਧਾਰਮਿਕ ਆਧਾਰਿਤ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਉਹ ਬੜੇ ਮਾਇਨੇ ਖੇਜ਼ ਹੋ ਜਾਂਦੀਆਂ ਨੇਗੀਆਂ। ਬਾਰਡਰ ਸਟੇਟ ਹੈ, ਕਸ਼ਮੀਰ ਦੇ ਨਾਲ ਬਾਰਡਰ ਸਾਂਝਾ ਕਰਦਾ ਪੰਜਾਬ। ਪੰਜਾਬ ਦੇ ਵਿੱਚ ਇੱਕ ਉਹ ਧਿਰ ਬੈਠੀ ਹੈ ਜਿਹੜੀ ਧਿਰ ਪਹਿਲਾਂ ਹਥਿਆਰਬੰਦ ਸੰਘਰਸ਼ ਕਰ ਚੁੱਕੀ ਹੈ, ਅਗਰੈਸਿਵ ਹੈ, ਤੇ ਉਸ ਸਭ ਕਾਸੇ ਦੇ ਵਿੱਚ ਜਿਹੜੀਆਂ ਵਰਲਡ ਆਰਡਰ ਦੀਆਂ ਤਾਕਤਾਂ ਨੇ, ਜਿਹੜੀਆਂ ਵਿਸ਼ਵ ਸ਼ਕਤੀਆਂ ਨੇ, ਉਹ ਇਸ ਖਿੱਤੇ ਦੇ ਅੰਦਰ ਆਪਣੀ ਦਿਲਚਸਪੀ ਹਮੇਸ਼ਾ ਰੱਖਦੀਆਂ ਨੇ। ਜਦੋਂ ਇਸ ਖਿੱਤੇ ਦੀ ਸਿਆਸਤ ਦੇ ਅੰਦਰ ਕੋਈ ਗੜਬੜੀ ਹੁੰਦੀ ਹੈ, ਕੋਈ ਵੱਡੀ ਉਥਲ-ਪੁਥਲ ਵੱਲ ਚੀਜ਼ਾਂ ਵੱਧ ਜਾਂਦੀਆਂ ਨੇ, ਤਾਂ ਉਹ ਵੀ ਐਕਟਿਵ ਹੁੰਦੀਆਂ ਨੇ। ਉਸ ਕੰਟੈਸਟ 'ਚ ਇਸ ਚੀਜ਼ ਨੂੰ ਸਮਝਿਆ ਜਾਇਆ ਸਮਝਿਆ ਜਾ ਸਕਦਾ। ਡੇਰਾ ਬਿਆਸ ਦੇ ਮੁਖੀ ਨੇ ਸੁਖਬੀਰ ਸਿੰਘ ਬਾਦਲ ਨਾਲ ਜਿਹੜੀ ਗੱਲਬਾਤ ਕੀਤੀ, ਜੋ ਉਹਦੇ ਵਿੱਚੋਂ ਚੀਜ਼ਾਂ ਬਾਹਰ ਨਿਕਲ ਕੇ ਆ ਰਹੀਆਂ ਨੇ, ਉਹ ਇਹ ਆ ਰਹੀਆਂ ਨੇ ਕਿ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਸਮਝਾਉਣ ਦੀ, ਮਨਾਉਣ ਦੀ ਕਹਿ ਲਈਏ ਕੋਸ਼ਿਸ਼ ਕੀਤੀ ਹੈ ਕਿ ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਉਹਨੂੰ ਲਾਗੂ ਕੀਤਾ ਜਾਵੇ, ਉਹਦੇ ਤੋਂ ਟਾਲ ਮਟੋਲ ਨਾ ਵੱਟੀ ਜਾਵੇ, ਉਹਨੂੰ ਲਾਗੂ ਕੀਤਾ। ਫੈਸਲਾ ਕੀ ਹੈ ਕਿ ਸੁਖਬੀਰ ਸਿੰਘ ਬਾਦਲ ਸਣੇ ਬਾਕੀ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ ਉਹ ਪ੍ਰਵਾਨ ਕਰਕੇ ਸੱਤ ਮੈਂਬਰੀ ਕਮੇਟੀ ਟੇਕ ਓਵਰ ਕਰਕੇ ਨਵੀਂ ਭਰਤੀ ਕਰਾਏਗੀ। ਇੱਥੇ ਤੱਕ ਫੈਸਲੇ ਨੂੰ ਲਾਗੂ ਕਰਾਉਣ ਦੇ ਲਈ ਇਹ ਚਾਰਾਜੋਈ ਆਰੰਭੀ ਗਈ ਹੈ। ਹੁਣ ਇਸ ਚਾਰਾਜੋਈ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਕੀ ਜਵਾਬ ਹੈ, ਇਹ ਬੜਾ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਜਾਣਕਾਰ ਜਿਹੜੀ ਗੱਲ ਦੱਸਦੇ ਨੇ ਕਿ ਬੜਾ ਅਹਿਮ ਹੈ। ਉਹ ਇਹ ਹੈ ਕਿ ਉਹ ਕਹਿੰਦੇ ਕਿ ਮੈਂ ਸੋਚ ਕੇ ਦੱਸਾਂਗਾ। ਇਹ ਮੀਟਿੰਗ ਕਦੋਂ ਹੋਈ ਹੈ? ਮੈਂ ਤੁਹਾਨੂੰ ਮਾਫ ਕਰਨਾ ਦੱਸਣਾ ਭੁੱਲ ਗਿਆ, ਮੀਟਿੰਗ ਕਦੋਂ ਹੋਈ ਹੈ? ਇਹ ਮੀਟਿੰਗ ਅੱਜ ਤੋਂ ਲਗਭਗ ਨੌ ਤੋਂ ਦਸ ਦਿਨ ਪਹਿਲਾਂ ਹੋਈ ਹੈ, ਜਦੋਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਫੈਸਲਾ, ਪਹਿਲਾ ਫੈਸਲਾ ਉਹਨਾਂ ਨੂੰ ਪੰਦਰਾਂ ਦਿਨ ਦੇ ਲਈ ਲਾਂਭੇ ਕਰਕੇ ਜਾਂਚ ਕਮੇਟੀ ਬਣਾਉਣ ਵਾਲਾ, ਉਸ ਫੈਸਲੇ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇਹ ਮੀਟਿੰਗ ਹੋਈ, ਜਾਣਕਾਰ ਹਲਕੇ ਕਹਿੰਦੇ ਰਿਪੋਰਟ ਕਰਦੇ ਆ ਕਿ ਦੱਸੀ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਨੇ ਇਹ 'ਚ ਸੋਚ ਕੇ ਦੱਸਣ ਦਾ ਕਿਹਾ ਸੀ। ਉਸ ਤੋਂ ਬਾਅਦ ਤਾਂ ਕਾਫੀ ਹੱਦ ਤੱਕ ਪਾਣੀ ਪੁਲਾਂ ਦੇ ਥੱਲਿਓਂ ਲੰਘ ਚੁੱਕਿਆ ਹੈ। ਉਹ ਪਾਣੀ ਹੁਣ ਇੰਨਾ ਕੁ ਲੰਘ ਚੁੱਕਿਆ ਕਿ ਗਿਆਨੀ ਹਰਪ੍ਰੀਤ ਸਿੰਘ ਵੀ ਇੱਕ ਹਾਰਸ਼ ਜਿਹੜੀ ਹੈ ਉਹ ਸਥਿਤੀ 'ਚ ਆ ਚੁੱਕੇ ਨੇ, ਅਕਾਲੀ ਦਲ ਵੀ। ਉਸ ਤੋਂ ਬਾਅਦ ਤਾਂ ਡਾਕਟਰ ਦਲਜੀਤ ਸਿੰਘ ਚੀਮਾ ਦੀਆਂ ਲਗਾਤਾਰ ਇੰਟਰਵਿਊਆਂ ਕਰਵਾਈਆਂ ਗਈਆਂ, ਕੀਤੀਆਂ ਗਈਆਂ, ਜਿਵੇਂ ਵੀ ਮਰਜ਼ੀ ਕਹਿ ਲਓ, ਉਹ ਮੰਜ਼ਰੇ ਆਮ ਤੇ ਆ ਚੁੱਕੀਆਂ ਨੇ। ਜੋ ਜਾਣਕਾਰ ਹਲਕੇ ਰਿਪੋਰਟ ਕਰ ਰਹੇ ਆ ਜਾਂ ਮੀਡੀਆ 'ਚ ਇਹ ਗੱਲ ਆ ਰਹੀ ਆ ਦੱਬੇ ਬੁੱਲਾਂ ਦੇ ਨਾਲ, ਉਹ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਡੇਰਾ ਮੁਖੀ ਬਿਆਸ ਨੇ ਕਿਹਾ ਕਿ ਤੁਸੀਂ ਥੋੜ੍ਹੀ ਜਿਹੀ ਠੰਡ ਰੱਖੋ, ਤੁਸੀਂ ਠੰਡ ਰੱਖੋ। ਦੋ ਸ਼ਬਦਾਂ 'ਚ ਡਿਸਕ੍ਰਾਈਬ ਕਰ ਦਿੰਦੇ ਆ ਵੀ ਠੰਡ ਰੱਖੋ, ਤੁਸੀਂ ਬ੍ਰੇਕਾਂ ਤੇ ਹਲਕਾ ਜਿਹਾ ਪੈਰ ਧਰੋ, ਆਪਾਂ ਕਾਹਲੀ ਨਹੀਂ ਕਰਨੀ, ਤੇਜ਼ੀ ਨਾ ਫੜੋ, ਥੋੜ੍ਹਾ ਚੀਜ਼ਾਂ ਨੂੰ ਠਰਮੇ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਜਾਣਕਾਰ ਹਲਕੇ ਇਸ ਚੀਜ਼ ਨੂੰ ਰਿਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸੇ ਨਾਲ ਹੀ ਇਹ ਵੀ ਗੱਲ ਹੈ ਕਿ ਡੇਰਾ ਮੁਖੀ ਦੀ ਜਿਸ ਪ੍ਰਕਾਰ ਹਲਚਲ ਵਧੀ ਤੇ ਖਬਰਾਂ ਸਾਹਮਣੇ ਆਈਆਂ ਨੇ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਬੜੀਆਂ ਉੱਭਰ ਕੇ ਬਾਹਰ ਨਿਕਲੀਆਂ ਨੇ। ਪਹਿਲੀ ਚੀਜ਼ ਇਹ ਹੈ ਕਿ ਕੀ ਡੇਰਾ ਮੁਖੀ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਲਈ ਗੰਧ ਤੁੱਪ ਕਰ ਰਹੇ ਨੇ, ਇਹ ਇੱਕ ਭਾਵ ਜਿਹੜਾ ਉਹ ਗਿਆ ਹੈ। ਇਹਦੇ ਬਾਰੇ ਹਾਲੇ ਹਤਮੀ ਤੌਰ ਤੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਨਾ ਹੀ ਕੋਈ ਰਿਪੋਰਟ ਹੋਈ ਹੈ, ਨਾ ਹੀ ਕਿਸੇ ਨੇ ਕਿਸੇ ਦੇ ਕੰਨ 'ਚ ਫੂਕ ਮਾਰੀ ਹੈ ਇਸ ਤਰ੍ਹਾਂ ਦੀ, ਪਰ ਇਹ ਅੰਦਾਜ਼ੇ ਤੇ ਖਦਸ਼ੇ ਪ੍ਰਗਟਾਏ ਜਾ ਰਹੇ ਨੇ। ਇਹ ਹੋ ਸਕਦਾ ਹੈ ਕਿ ਡੇਰਾ ਬਿਆਸ ਮੁਖੀ ਦੀ ਜੋ ਸਾਂਝ ਭਾਰਤੀ ਜਨਤਾ ਪਾਰਟੀ ਦੀ ਵੱਡੀ ਲੀਡਰਸ਼ਿਪ ਨਾਲ ਹੈ, ਪ੍ਰਧਾਨ ਮੰਤਰੀ ਮੋਦੀ ਹੋਣ, ਮੋਹਨ ਭਾਗਵਤ ਹੋਣ, ਆਰ ਐਸ ਐਸ ਮੁਖੀ ਤਾਂ ਅਮਿਤ ਸ਼ਾਹ ਹੋਣ, ਸਾਰਿਆਂ ਨਾਲ ਬਹੁਤ ਗੂੜ੍ਹੀ ਸਾਂਝ ਆ ਉਹਨਾਂ ਦੀ। ਹਾਂ, ਤਾਂ ਇਹ ਇੱਕ ਚਰਚਾ ਵੀ ਇਸ ਪਾਸੇ ਵੱਲ ਵਧਿਆ ਜਾ ਸਕਦਾ, ਵਿਕਰਮ ਮਜੀਠੀਆ ਇੱਕ ਪੁਲ ਬਣਦੇ ਹੋਣ ਇਸ ਸਾਰੇ ਕਾਸੇ ਦੇ ਵਿੱਚ, ਕਿ ਕਿਉਂਕਿ ਰਿਸ਼ਤੇਦਾਰੀ ਹੈ, ਫਿਰ ਪਾਰਟੀ ਹੈ, ਦੋਨੇ ਪਾਸੇ ਰਿਸ਼ਤੇਦਾਰੀਆਂ ਨੇ। ਸ਼ਾਇਦ ਇਸ ਪਾਸੇ ਕਿਹਾ ਜਾਂਦਾ ਕਿ ਡੇਰਾ ਮੁਖੀ ਬਿਆਸ ਸਾਰੇ ਅਕਾਲੀਆਂ ਨੂੰ ਇਕੱਠੇ ਕਰਨਾ ਚਾਹੁੰਦੇ ਨੇ, ਇਸ ਕਰਕੇ ਉਹ ਕਹਿੰਦੇ ਨੇ ਕਿ ਵੀ ਅਸਤੀਫੇ ਪ੍ਰਵਾਨ ਹੋ ਜਾਣ, ਸੱਤ ਮੈਂਬਰੀ ਕਮੇਟੀ ਟੇਕ ਓਵਰ ਕਰ ਲਏ ਤੇ ਚੀਜ਼ਾਂ ਨੂੰ ਅੱਗੇ ਵਧਾਇਆ ਜਾਵੇ। ਇਹ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਭਾਜਪਾ ਨਾਲ ਗੱਠਜੋੜ ਬਾਰੇ ਹਾਲੇ ਸਥਿਤੀਆਂ ਉਸ ਪ੍ਰਕਾਰ ਕਲੀਅਰ ਨਹੀਂ ਹੋ ਰਹੀਆਂ ਜਿਵੇਂ ਹੋਣੀਆਂ ਚਾਹੀਦੀਆਂ ਸੀ, ਪਰ ਇਸ ਬਾਰੇ ਗੱਲਾਂ ਜਿਹੜੀਆਂ ਨੇ ਹੌਲੀ ਹੌਲੀ ਆਉਣੀਆਂ ਸ਼ੁਰੂ ਹੋਣਗੀਆਂ। ਕੁੱਲ ਮਿਲਾ ਕੇ ਇਸ ਕੇਸ ਦੇ ਵਿੱਚ ਇਹੀ ਹੈ ਕਿ ਡੇਰਾ ਮੁਖੀ ਇਸ ਸਮੇਂ ਕਾਫੀ ਅਹਿਮ ਭੂਮਿਕਾ 'ਚ ਆ ਗਿਆ। ਅਕਾਲੀ ਦਲ ਬੀਜੇਪੀ ਦਾ ਗੱਠਜੋੜ ਵੀ ਸ਼ਾਇਦ ਹੋ ਜਾਵੇ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਸੱਤਾ ਦੀਆਂ ਤਾਕਤਾਂ ਨੇ ਉਹ ਇਸ ਮਾਮਲੇ ਦੇ ਵਿੱਚ ਕਾਫੀ ਦਿਲਚਸਪੀ ਲੈ ਰਹੀਆਂ ਨੇ। ਕੇਂਦਰ ਹੋ ਗਿਆ ਤੇ ਕੇਂਦਰ ਦੇ ਨਾਲ ਨਾਲ ਜਿਹੜਾ ਕਹਿ ਲਈਏ ਕਿ ਵਰਲਡ ਆਰਡਰ ਦੇ ਅੰਦਰ ਵੀ ਇਸ ਚੀਜ਼ ਨੂੰ ਦੇਖਿਆ ਜਾ ਰਿਹਾ ਆ, ਤਾਂ ਉਹ ਹਾਲੇ ਆਪਾਂ ਨੂੰ ਇਹ ਸਮਝਣ 'ਚ ਲੱਗੇ ਕਿ ਉਹ ਕੋਈ ਐਡੀ ਵੱਡੀ ਚੀਜ਼ ਨਹੀਂ ਹੋ ਸਕਦੀ, ਪਰ ਉਹ ਕਾਫੀ ਮਾਇਨੇ ਖੇਜ਼ ਹੈ, ਬਹੁਤ ਅਹਿਮੀਅਤ ਰੱਖਦੀ ਹੈ। ਤਾਂ ਇਸ ਕਰਕੇ ਉਹਨੂੰ ਥੋੜ੍ਹਾ ਹਲਕੇ 'ਚ ਲੈਣਾ, ਊਂ ਸਾਦੇ ਸੁਭਾਅ 'ਚ ਤਾਂ ਲਿਆ ਜਾ ਸਕਦਾ, ਪਰ ਜੇਕਰ ਉਹਦੀ ਡੂੰਘਾਈ 'ਚ ਜਾਣਾ ਹੋਵੇ ਉਹ ਨਹੀਂ ਲਿਆ ਜਾ ਸਕਦਾ।
ਤੇ ਇਹ ਵੀ ਗੱਲ ਹੈ ਕਿ ਪੰਜ ਸਿੰਘ ਸਾਹਿਬਾਨਾਂ ਦੀ ਕੋਈ ਮੀਟਿੰਗ ਵੀ ਹੋ ਰਹੀ ਹੈ, ਅਠਾਈ ਦਾ ਜਿਹੜਾ ਇੱਕ ਡੇਟ ਆਈ ਹੈ ਉਹ ਵੀ ਹੈ, ਉਸ ਤੋਂ ਇਲਾਵਾ ਵੀ ਚਰਚਾ ਕਿ ਹੋ ਸਕਦੀ ਹੈ। ਤੇ ਇਹ ਵੀ ਚਰਚਾ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹਰ ਰੋਜ਼ ਆਪਣੇ ਇਸ ਸਾਰੇ ਇਸ਼ੂ ਨੂੰ ਲੈ ਕੇ ਚਰਚਾ ਕਰਦੇ ਆ। ਉਹਨਾਂ ਦਾ ਰਾਬਤਾ ਜਿਹੜੀ ਆ, ਅਫਵਾਹਾਂ ਉਡਾਈਆਂ ਗਈਆਂ ਜਾਂ ਚਰਚਾਵਾਂ ਕੀਤੀਆਂ ਗਈਆਂ, ਖਦਸ਼ੇ, ਅੰਦਾਜ਼ੇ, ਲੱਲਾ ਭੱਬਾ, ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਉਹ ਆਪਣੀਆਂ ਗੱਲਾਂ ਕਰਦੇ ਨੇ ਕਿ ਉਹਨਾਂ ਦਾ ਕੋਈ ਰਾਬਤਾ ਇਸ ਤਰ੍ਹਾਂ ਦਾ ਨਹੀਂ ਟੁੱਟਿਆ, ਉਹ ਸਲਾਹ ਮਸ਼ਵਰਾ ਕਰਦੇ ਆ। ਘੰਟੇ ਦੇ ਕਰੀਬ ਇਹ ਦੋਵੇਂ ਮੀਟਿੰਗਾਂ ਜਿਹੜੀਆਂ ਨੇ, ਇੱਕ ਇੱਕ ਘੰਟਾ ਇੱਕ ਘੰਟੇ ਤੋਂ ਬਾਅਦ ਜਿਹੜੀ ਹੋਈ ਹੈ। ਗਿਆਨੀ ਹਰਪ੍ਰੀਤ ਸਿੰਘ ਕੀ ਮੂਵ ਲੈਂਦੇ ਆ, ਕਿ ਉਹ ਵਾਕਈ ਠੰਡੇ ਹੋ ਜਾਂਦੇ ਆ ਸਮਝਾਉਣ ਦੇ ਉੱਤੇ ਜਾਂ ਗੱਲ ਨੂੰ ਟਾਲ ਮਟੋਲਦੇ ਆ, ਇਹ ਇੱਕ ਅਲੱਗਾ ਗੱਲ ਹੈ। ਸੁਖਬੀਰ ਸਿੰਘ ਬਾਦਲ ਨੂੰ ਸੋਚਣ ਲਈ ਸਮਾਂ ਮੰਗਿਆ ਸੀ, ਉਹ ਸਮਾਂ ਕਾਫੀ ਜ਼ਿਆਦਾ ਵੱਧ ਚੁੱਕਿਆ। ਹੁਣ ਉਹ ਵੀ ਇੱਕ ਖਦਸ਼ਾ ਕਿ ਅਕਾਲੀ ਦਲ ਕੀ ਉਸ ਪਲੇਨ ਤੇ ਚੱਲ ਚੁੱਕਿਆ ਕਿ ਨਹੀਂ, ਜੋ ਗਿਆਨੀ ਹਰਪ੍ਰੀਤ ਸਿੰਘ ਤੋਂ ਮੁਲਾਕਾਤ ਤੋਂ ਪਹਿਲਾਂ ਜਿਹੜੀ ਬਾਬਾ ਡੇਰਾ ਮੁਖੀ ਦੀ ਵੀ ਹੋਈ, ਡੇਰਾ ਬਿਆਸ ਮੁਖੀ ਦੀ ਗੱਲਬਾਤ, ਉਹ ਜਿਹੜੀ ਹੈ ਉਹ ਹੁਣ ਖਤਮ ਹੋ ਚੁੱਕੀ ਹੈ ਜਾਂ ਉਸ ਦੇ ਵਿੱਚ ਕੋਈ ਨਵੀਂ ਡਿਵੈਲਪਮੈਂਟ ਹੈ, ਇਹ ਹੁਣ ਆਉਂਦੇ ਸਮੇਂ 'ਚ ਚੀਜ਼ਾਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ। ਤੁਹਾਡੀ ਕੀ ਰਾਏ ਹੈ, ਜ਼ਰੂਰ ਦੱਸਿਓ।